ਲੋ ਵੀ ਮਿੱਤਰੋ, ਹੁਣੇ ਹੁਣੇ ਬਹੁਤ ਵੱਡੀ ਘਟਨਾ ਵਾਪਰ ਗਈ ਆ। ਆਹ ਜਿਹੜੀ ਤੁਸੀਂ ਵੀਡੀਓ ਵੇਖਣ ਡਏ ਤੇ ਇਹਦੇ ਵਿੱਚ ਵੇਖੋ ਵੀ ਇੱਕ ਜਿਹੜਾ ਜਹਾਜ਼ ਆ, ਮਿਸੀਸਿਪੀ ਜਿਹਦਾ ਨਾਮ ਆ, ਚਾਈਨਾ ਤੋਂ ਇਹ ਕੰਟੇਨਰ ਲੋਡ ਕਰਕੇ ਲਿਆ ਸੀ ਅਮਰੀਕਾ ਦੇ ਸ਼ਹਿਰ ਕੈਲੀਫੋਰਨੀਆ ਦੇ ਲੌਂਗ ਬੀਚ ਪੋਰਟ ਤੇ। ਇਹਦੇ ਉੱਤੋਂ, ਜਹਾਜ਼ ਦੇ ਉੱਤੋਂ ਬਹੁਤ ਜ਼ਿਆਦਾ ਕੰਟੇਨਰ, ਲਗਭਗ ਦੱਸਿਆ ਜਾਂਦਾ ਵੀ 70 ਤੋਂ ਲੈ ਕੇ 100 ਕੰਟੇਨਰ ਜਿਹੜਾ ਵਾ ਉਹ ਪਾਣੀ ਦੇ ਵਿੱਚ ਜਾ ਡਿੱਗਾ ਵਾ। ਇਹ ਡਿੱਗੇ ਕਿਉਂ, ਮੈਂ ਤੁਹਾਨੂੰ ਵਿਖਾ ਦਿੰਦਾ ਦਾ ਕਾਰਨ ਮੇਨ ਕੀ ਹੁੰਦਾ ਵਾ। ਇਹ ਆਹ ਚੈੱਕ ਕਰੋ, ਮੈਂ ਤੁਹਾਨੂੰ ਵਿਖਾਉਣਾ ਹੁਣ। ਤੋਂ ਵੱਡਾ ਹੁੰਦਾ ਆਹ ਜਿਹੜੀ ਚੀਜ਼ ਦੇਖਣ ਡਏ ਤੁਸੀਂ ਨਾ, ਆਹ ਇਹ ਲੌਕ ਲੱਗੇ ਹੁੰਦੇ ਜਿਹੜੇ ਕੰਟੇਨਰ ਸਾਰੇ ਇੱਕ ਦੂਸਰੇ ਦੇ ਉੱਪਰ ਤਹਿਆਂ ਲੱਗੀਆਂ ਨਾ, ਇਹ ਇਹਨਾਂ ਲੌਕਾਂ ਦੇ ਕਰਕੇ ਆਪਸ ਦੇ ਵਿੱਚ ਫਸੇ ਹੁੰਦੇ ਆ। ਤੇ ਜਦੋਂ ਇਹ ਲੌਕ ਸਹੀ ਤਰੀਕੇ ਨਾਲ ਨਾ ਲੱਗਾ ਹੋਵੇ ਤੇ ਇਹਨਾਂ ਕੰਟੇਨਰਾਂ ਦਾ ਪਾਣੀ ਦੇ ਵਿੱਚ ਡਿੱਗਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਆ। ਤਾਂ ਕਰਕੇ ਇਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਵਾ। ਆਵੇ ਕੁਛ ਇਸ ਤਰ੍ਹਾਂ ਦਾ ਵੇਖਣ ਨੂੰ ਇਹ ਲੱਗਦੇ ਆ। ਆਵੇ ਆਹ ਲੌਕ ਹੁੰਦਾ ਵਾ ਜਿਹੜਾ, ਇਹਦੇ ਕਰਕੇ ਜਿਹੜੇ ਕੰਟੇਨਰ ਜਿਹੜੇ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਫਸੇ ਹੁੰਦੇ ਆ। ਇਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਆ ਜਿਹੜਾ ਕੰਟੇਨਰਾਂ ਨੂੰ ਸੰਭਾਲ ਕੇ ਰੱਖਦੇ ਆ ਔਨ ਬੋਰਡ ਜਹਾਜ਼ ਦੇ ਉੱਤੇ। ਇਹਦੇ ਵਿੱਚ ਜ਼ਿਆਦਾ ਸਮਾਨ ਜਿਹੜਾ ਦੱਸਿਆ ਜਾ ਰਿਹਾ ਵਾ, ਉਹਦੇ ਵਿੱਚ ਕੱਪੜੇ, ਬ੍ਰਾਂਡਡ ਕੱਪੜੇ ਤੇ ਬੂਟ, ਇਦਾਂ ਦਾ ਸਮਾਨ ਜ਼ਿਆਦਾ ਦੱਸਿਆ ਜਾ ਰਿਹਾ। ਕਲੀਨ ਆਪਰੇਸ਼ਨ ਜਿਹੜਾ ਵਾ ਉਹ ਸਟਾਰਟ ਹੋ ਗਿਆ ਵਾ ਇਹ, ਕਿਉਂਕਿ ਡਿੱਗਾ ਵਾ ਪੋਰਟ ਦੇ ਵਿੱਚ, ਤੇ ਤਾਂ ਕਰਕੇ ਹੁਣ ਜਿਹੜੀ ਸਾਰੀ ਜ਼ਿੰਮੇਵਾਰੀ ਆ ਉਹ ਪੋਰਟ ਦੀ ਬਣਦੀ ਆ, ਲੌਂਗ ਬੀਚ ਪੋਰਟ ਦੀ, ਤੇ ਉਹੋ ਹੀ ਹੁਣ ਸਾਰਾ ਇਹਦਾ ਵੇਖਣਗੇ। ਬਾਕੀ ਇੰਸ਼ੋਰੈਂਸ ਕੰਪਨੀਆਂ ਨੇ ਵੀ ਆਪਣਾ ਪ੍ਰੋਸੈਸ ਸਟਾਰਟ ਕਰਤਾ ਵਾ। ਅੱਗੇ ਫਿਰ ਤੁਹਾਨੂੰ ਦੱਸਾਂਗੇ ਹੁਣ ਕੀ ਬਣਿਆ ਇਹਦੇ ਵਿੱਚ।